ਦੋਸਤੋ, ਪਿਛਲੇ ਇੱਕ ਹਫ਼ਤੇ ਤੋਂ ਪੰਜਾਬ ਦੇ ਵਿੱਚ ਕਣਕ ਨੂੰ, ਖੜ੍ਹੀ ਕਣਕ ਨੂੰ ਬਹੁਤ ਜ਼ਿਆਦਾ ਅੱਗ ਲੱਗੀ ਹੈ। ਇਸ ਵਾਰ ਤਾਂ ਰਿਕਾਰਡ ਹੀ ਟੁੱਟ ਗਏ, ਮਤਲਬ ਹਜ਼ਾਰਾਂ ਏਕੜ ਹੀ ਹੋਣਗੇ ਜਿਹੜੀ ਦੀ ਮਾਰ ਦੇ ਥੱਲੇ ਆ ਗਏ ਤੇ ਬਹੁਤ ਹੀ ਮੰਦਭਾਗੀ ਘਟਨਾ ਹੈ। ਦੂਜਾ ਮਸਲਾ ਇਹ ਹੈ ਵੀ ਇਹਦੇ ਕਾਰਨ ਕੀ ਹੈਗੇ ਹੈ? ਕਾਰਨਾਂ ਦਾ ਬਿਲਕੁਲ ਹੀ ਕੁਛ ਨਹੀਂ ਪਤਾ ਲੱਗ ਰਿਹਾ। ਪਿਛਲੇ ਸਮਿਆਂ 'ਚ ਜਿਹੜੀ ਬਿਜਲੀ ਦੇ ਸਪਾਰਕ ਦੇ ਨਾਲ ਅੱਗ ਲੱਗਦੀ ਸੀ, ਇਸ ਵਾਰ ਬਿਜਲੀ ਵੀ ਤਕਰੀਬਨ ਬੰਦ ਰਹੀ ਹੈ ਤੇ ਜਾਂ ਕਿਤੇ ਮਸ਼ੀਨਰੀ ਦੇ ਵਿੱਚੋਂ ਕੋਈ ਚਿੰਗਾੜੀ ਡਿੱਗਦੀ ਸੀ, ਉਹ ਵੀ ਕੋਈ ਚਾਂਸ ਘੱਟ ਹੀ ਲੱਗਦੇ ਹੈ। ਇਹ ਨਵੀਂ ਨਵੀਆਂ ਗੱਲਾਂ ਆ ਰਹੀਆਂ ਹੈ, ਕਿਉਂਕਿ ਇਹਦਾ ਕੋਈ ਪੁਖਤਾ ਸਬੂਤ ਨਹੀਂ ਹੈਗੇ। ਫਿਰ ਵੀ ਕਿਸੇ ਪਾਸਿਓਂ ਇਹ ਗੱਲ ਆ ਰਹੀ ਸੀ ਕਿ ਸੜਕ ਦੇ ਉੱਪਰ ਜਿਹੜੇ ਲੁੱਕ ਪਾ ਰਹੇ ਸੀ ਮਜ਼ਦੂਰ, ਉਹਨਾਂ ਨੇ ਕਿਤੇ ਕੋਈ ਬੀੜੀ ਵਗੈਰਾ ਪੀ ਕੇ ਸੁੱਟ ਦਿੱਤੀ। ਤੇ ਇੱਕ ਥਾਂ ਦੇ ਉੱਤੇ ਇਹ ਵੀ ਗੱਲ ਆ ਰਹੀ ਸੀ ਵੀ ਉਹਦੇ ਨਾਲ ਸੁੱਖਾ ਬਹੁਤ ਖੜ੍ਹਾ ਸੀ, ਨਾਲ ਬਰਸੀਨ ਖੜ੍ਹੀ ਸੀ, ਉੱਥੋਂ ਜਿਹੜੀ ਹੈਗੀ ਆ ਉਹ ਜਿਹੜੇ ਸੁਲਫਾ ਜਿਹਾ ਪੀਂਦੇ ਆ ਨਸ਼ੇੜੀ ਲੋਕ ਹੈ, ਇਹ ਵੀ ਤੋਂ ਉਹ ਸਿਗਰਟ ਦੇ ਵਿੱਚ ਪਾ ਕੇ ਉਹਨੂੰ ਘੁਮਾ ਕੇ ਤੇ ਉੱਥੇ ਅੱਗ ਬਾਲਦੇ। ਚਲੋ, ਤੇ ਇੱਕ ਦਿਨ ਪਹਿਲਾਂ ਵੀ ਕਹਿੰਦੇ ਉੱਥੇ ਲੱਗੀ ਹੈ, ਉਸ ਦਿਨ ਤਾਂ ਤੋਂ ਬੁਝਾ ਵੀ ਦਿੱਤੀ ਗਈ। ਇਹੋ ਜਿਹਾ ਕਾਰਨ ਵੀ ਹੋ ਸਕਦਾ। ਤੇ ਤੀਜੀ ਗੱਲ ਇਹਦੇ ਵਿੱਚ ਇਹ ਵੀ ਹੈਗੀ ਹੈ ਵੀ ਕਈ ਥਾਵਾਂ ਉੱਤੇ ਬੱਚਿਆਂ ਨੇ ਵੀ ਕੋਈ ਸ਼ਰਾਰਤ ਕੀਤੀ ਲੱਗਦੀ ਹੈ। ਫਿਰ ਇਹ ਵੀ ਹੋ ਜਾਂਦਾ ਹੈ ਵੀ ਜਦੋਂ ਇਸ ਤਰ੍ਹਾਂ ਦੀ ਗੱਲ, ਕੁਛ ਮਾਨਸਿਕ ਤੌਰ ਦੇ ਉੱਤੇ ਪਰੇਸ਼ਾਨ ਲੋਕ, ਉਹਨਾਂ ਨੂੰ ਜਦੋਂ ਇੱਕ ਰਾਹ ਮਿਲ ਜਾਂਦਾ ਆਪਣੇ ਆਪ ਨੂੰ ਕੱਢਣ ਦਾ, ਇਹ ਵੀ ਹੋ ਸਕਦਾ ਮਨੋਵਿਗਿਆਨਿਕ ਪੱਖ ਕੁਛ ਤਰ੍ਹਾਂ ਦੀ ਸ਼ਰਾਰਤਾਂ ਕਰਦਾ ਹੋਵੇ। ਤੇ ਪਰ ਚਲੋ, ਗੱਲਾਂ ਕੀਤੀਆਂ ਜਾ ਰਹੀਆਂ ਵੀ ਇਹ ਸ਼ਰਾਰਤੀ ਅਨਸਰ ਕਰ ਰਹੇ ਆ, ਇਸ ਤਰ੍ਹਾਂ ਕਰ ਰਹੇ ਆ, ਉਹ ਇੱਕ ਵੱਖਰਾ ਇਸ਼ੂ ਹੈ, ਇੱਕ ਜਾਂਚ ਦਾ ਇਸ਼ੂ ਹੈ। ਮੈਂ ਪਹਿਲਾਂ ਇੱਕ ਵੀਡੀਓ 'ਚ ਗੱਲ ਕਰ ਚੁੱਕਾ ਕਿ ਮਤਲਬ ਵੱਡੀ ਪੱਧਰ ਦੇ ਉੱਤੇ ਜਾਂਚ ਹੋਣੀ ਚਾਹੀਦੀ ਹੈ। ਹੁਣ ਗੱਲ ਇੱਕ ਹੋਰ ਲੈਂਦੇ ਹਾਂ, ਹੋਰ ਬੜੀ ਦੁਖਦਾਈ ਮਤਲਬ ਕਹਾਣੀ ਹੈਗੀ ਹੈ। ਉਹ ਇਹ ਹੈ ਵੀ ਸਾਡੇ ਸੋਸ਼ਲ ਮੀਡੀਆ ਉੱਤੇ, ਖਾਸ ਤੌਰ ਤੇ YouTube ਦੇ ਉੱਤੇ ਬਿਲਕੁਲ ਇੰਨਾ ਕੁ ਮਤਲਬ ਉਹ ਫੈਲਾਇਆ ਜਾ ਰਿਹਾ ਹੈ ਕਿ ਗਲਤ ਗੱਲਾਂ ਨੂੰ। ਇੱਕ ਤੁਸੀਂ ਵੀਡੀਓ ਜਿਹਦੀ ਮੈਂ ਖਾਸ ਤੌਰ ਤੇ ਜਿਹਦੇ ਲਈ ਮੈਂ ਇਹ ਗੱਲਬਾਤ ਕਰ ਰਿਹਾ, ਤੁਸੀਂ ਵੇਖੀ ਹੋਣੀ ਹੈ, ਜਿਹੜੀ ਵਾਇਰਲ ਹੋ ਰਹੀ ਹੈ, ਤੇ ਉਹਦੇ ਉੱਪਰ ਇੱਕ ਥਾਂ ਤਾਂ ਲਿਖਿਆ ਹੋਇਆ ਹੈ ਬਈ ਆਹ ਦੇਖ ਲਓ ਭਰਾਵੋ, ਹੱਥੀਂ ਲਾਈ ਜਾਂਦਾ ਅੱਗ। ਤੇ ਉਸੇ ਵੀਡੀਓ ਨੂੰ ਅੱਗੇ ਇੱਕ ਚੈਨਲ ਹੋਰ ਨੇ ਸ਼ੇਅਰ ਕੀਤਾ। ਉਹ ਇੱਕ ਬੀਬੀ ਹੈ, ਸੀਮਾ 09 ਰਾਣੀ, ਉਹ YouTube channel ਹੈ, ਤੇ ਉਸਨੇ ਵੀ ਇਸੇ ਵੀਡੀਓ ਨੂੰ ਉੱਪਰ ਬਣਾ ਕੇ ਤਾਂ ਉਹਦੇ ਨਾਲ ਥੱਲੇ ਲਿਖਿਆ ਹੋਇਆ ਅੰਗਰੇਜ਼ੀ ਵਿੱਚ "Find this boy and slap him", ਯਾਨੀ ਇਹ ਲੜਕਾ ਲੱਭੋ ਤੇ ਇਹਨੂੰ ਥੱਪੜ ਮਾਰੋ, ਉਹਨੇ ਪਾਈ ਹੈ। ਤੇ ਹੈਰਾਨੀ ਵਾਲੀ ਗੱਲ ਇਹ ਹੈ ਵੀ ਤੁਹਾਡੇ ਸਾਹਮਣੇ ਵੀ ਆ ਰਹੀਆਂ ਹੋਣਗੀਆਂ ਵੀਡੀਓ, ਵੀ ਉਹ ਉਸ ਵੀਡੀਓ ਨੂੰ ਧਿਆਨ ਨਾਲ ਜੇ ਅਸੀਂ ਵੇਖੀਏ ਤਾਂ ਪਹਿਲਾਂ ਕੋਈ ਅੱਗ ਨਹੀਂ ਲਾਉਂਦਾ। ਉਹ ਮੁੰਡਾ ਹੈ ਕੋਈ 15-16 ਸਾਲ ਦਾ, ਉਹ ਪੈਂਟ ਸ਼ਰਟ ਜਿਹੀ ਵਾਲਾ, ਤੇ ਉਹ ਬੈਠਾ ਹੈ ਇੱਕ ਉਹਦੇ ਖੇਤ ਦੇ ਵਿੱਚ। ਖੇਤ ਦੇ ਵਿੱਚ ਬੈਠ ਕੇ ਡਰਾਮਾ ਕਰਦਾ ਉਹ, ਕੋਈ ਅੱਗ ਨਹੀਂ ਲਾਉਂਦਾ ਗਾ। ਉਹ ਮੁੜ ਕੇ ਹੱਥ ਜਿਹੇ ਖੜ੍ਹੇ ਕਰਕੇ ਭੰਗੜਾ ਜਿਹਾ ਪਾ ਦਿੰਦਾ। ਚਲੋ ਸ਼ੁਗਲ ਲਾਇਆ ਹੋਣਾ ਕਿਸੇ ਨੇ ਬਈ ਇਸ ਤਰ੍ਹਾਂ ਕਰਕੇ। ਤੇ ਜਦੋਂ ਉਹਦੇ 'ਚ ਵੀਡੀਓ ਬਣਦੀ, 'ਚ ਖੰਭਾ ਦਿਸਦਾ ਇੱਕ ਨਾਲ ਹੀ ਬਿਲਕੁਲ ਉਹਦੇ। ਅਗਲੇ ਪਲ ਹੀ ਜਿਹੜੀ ਵੀਡੀਓ ਸ਼ੁਰੂ ਹੋ ਜਾਂਦੀ ਹੈ ਤਾਂ ਉਹਦੇ ਵਿੱਚ ਅੱਗ ਲੱਗੀ ਦਿਸਦੀ ਹੈ। ਅੱਗ ਲੱਗੀ ਦਿਸਦੀ ਹੈ ਤੇ ਉਸ ਵੇਲੇ ਫਿਰ ਉਹ ਕੋਈ ਜਿਹੜਾ ਬੰਦਾ ਵੀਡੀਓ ਬਣਾਉਣ ਵਾਲਾ, ਉਹਨੂੰ ਘੁਮਾਉਂਦਾ ਹੈ ਆਪਣੇ ਮੋਬਾਈਲ ਨੂੰ ਜਾਂ ਕੈਮਰੇ ਨੂੰ, ਤਾਂ ਉੱਥੇ ਕੋਈ ਖੰਭਾ ਨਹੀਂ। ਉਹ ਕੀ ਐਡੀ ਜਲਦੀ ਖੰਭੇ ਨੂੰ ਅੱਗ ਲੱਗ ਗਈ, ਖੰਭਾ ਹੀ ਸੜ ਗਿਆ? ਤਾਂ ਇਹ ਬਿਲਕੁਲ ਦੋ ਵੀਡੀਓਜ਼ ਨੂੰ ਜੋੜ ਕੇ ਇੱਕ ਫੇਕ, ਬਣਾਉਟੀ, ਨਕਲੀ ਵੀਡੀਓ ਬਣਾਈ ਹੋਈ ਹੈ, ਸਿਰਫ ਵਿਊ ਲੈਣ ਦੀ ਖਾਤਰ। ਤੇ ਮੈਂ ਹੈਰਾਨ ਰਹਿ ਗਿਆ ਵੇਖ ਕੇ। ਦੂਜਾ ਤਾਂ ਮੈਥੋਂ ਵੇਖਿਆ ਨਹੀਂ ਗਿਆ, ਉਹ ਲੱਭਿਆ ਨਹੀਂ ਗਾ। ਤੇ ਫਿਰ ਜਿਹੜੀ ਉਹ ਸੀਮਾ 09 ਰਾਣੀ ਹੈ, ਉਹਦੇ ਉੱਤੇ ਪਿਛਲੇ 6 ਦਿਨਾਂ ਦੇ ਵਿੱਚ ਪਤਾ ਕਿੰਨੇ ਵਿਊ ਆਏ ਹੋਏ ਆ? 11 ਲੱਖ ਵਿਊ। ਮੂੰਹ ਨਾਲ ਕਹਿ ਲੈਣਾ, ਯੂਟਿਊਬਰ ਜਾਣਦੇ ਆ ਵੀ ਇੰਨੇ ਵਿਊ ਕਿਵੇਂ ਆਉਂਦੇ ਆ। ਤੇ ਉਹ ਇੰਨੀ ਤੇਜ਼ੀ ਨਾਲ ਵਾਇਰਲ ਹੋ ਲਈ, ਉਹਦੇ ਜ਼ਿੰਮੇਵਾਰ ਕੌਣ ਹੈ? ਉਹਨਾਂ ਨੇ ਤਾਂ ਗੰਦ ਪਾ ਹੀ ਦਿੱਤਾ ਜਿਹੜਾ ਪਾਉਣਾ ਸੀ, ਤੇ ਜਿਹੜੀ ਬਹੁਤ ਹੀ ਘਟੀਆ ਹਰਕਤ ਹੈ। ਤਾਂ ਮੈਂ ਤਾਂ ਇਹ ਵੀ ਕਹਿਣਾ ਵੀ ਕੋਈ ਉਹਨਾਂ ਉੱਤੇ ਇਸ ਮਾਮਲੇ ਵਿੱਚ ਸਾਈਬਰ ਕ੍ਰਾਈਮ ਦੇ ਵਿੱਚ ਜਿਹੜਾ ਹੈਗਾ ਪਰਚਾ ਦਰਜ ਹੋਣਾ ਚਾਹੀਦਾ। ਹੁਣ ਸਾਡੀ ਕੀ ਜ਼ਿੰਮੇਵਾਰੀ ਬਣਦੀ ਹੈ ਤੇ ਜਾਂ ਅਸੀਂ ਕੀ ਕਰ ਰਹੇ ਹਾਂ? ਮੈਨੂੰ ਸਮਝ ਨਹੀਂ ਆਉਂਦੀ ਸਾਡੇ ਲੋਕਾਂ ਦੀ ਬਈ ਉਸ ਨੂੰ ਇੰਨਾ ਕੁ ਵਾਇਰਲ ਕਰ ਰਹੇ ਆ, ਇੰਨਾ ਕੁ ਵਾਇਰਲ ਕਰ ਰਹੇ ਆ, ਤੁਹਾਡੇ ਕਰਕੇ ਵਿਊ ਆਏ ਆ ਤੇ ਅਸੀਂ ਵੇਖਦੇ ਹੀ ਨਹੀਂ, ਸੋਚਦੇ ਨਹੀਂ। 1-2% ਲੋਕ ਹੈਗੇ ਆ, ਉਹ ਕਹਿੰਦੇ ਵੀ ਵੇਖੋ ਯਾਰ ਧਿਆਨ ਨਾਲ ਇਸ ਵੀਡੀਓ ਨੂੰ ਵੀ ਕੀ ਹੋ ਰਿਹਾ ਕੀ ਨਹੀਂ ਇਹਦੇ ਵਿੱਚ, ਵੀ ਦੋ ਵੀਡੀਓ ਵੇਖ ਕੇ ਇੰਨੀ ਅਫਵਾਹ ਫੈਲਾਈ ਜਾ ਰਹੀ ਹੈ, ਇੱਕ ਮਾਹੌਲ ਸਿਰਜਿਆ ਜਾ ਰਿਹਾ, ਤਾਂ ਅਸੀਂ ਉਹਨੂੰ ਧੜਾ ਧੜ ਧੜਾ ਧੜ ਸ਼ੇਅਰ ਕਰ ਰਹੇ ਹਾਂ। ਮੈਨੂੰ WhatsApp ਤੇ ਵੀ ਆ ਰਹੀ ਹੈ ਤੇ Facebook ਤੇ ਵੀ ਉਹੀ ਆ ਰਹੀ ਹੈ, YouTube ਤੇ ਤਾਂ ਹੈ ਹੀ ਹੈ। ਅਸੀਂ ਕਿੱਧਰ ਨੂੰ ਤੁਰ ਗਏ ਯਾਰ? ਅਸੀਂ ਬਿਲਕੁਲ ਹੀ ਨਹੀਂ ਸੋਚਦੇਗੇ, ਦਿਮਾਗ ਤੋਂ ਕੰਮ ਲੈਣਾ ਬੰਦ ਹੀ ਕਰਤਾ ਅਸੀਂ। ਸਭ ਤੋਂ ਮਾੜੀ ਗੱਲ ਸਾਡੀ ਹੈ ਕਿ ਅਸੀਂ ਲਾਈ ਲੱਗ ਹੋ ਗਏ ਇੰਨੇ ਵੀ ਜੇ ਕਿਸੇ ਨੇ ਕਹਤਾ ਅੱਖਾਂ, ਮਤਲਬ ਇੱਕ ਵਾਰੀ ਜੋ ਬੰਦਾ ਕਹਿੰਦਾ ਉਹ 'ਚ ਯਕੀਨ ਕਰੋ ਤੇ ਉਹਨੂੰ ਗਾਂਹ ਦੀਆਂ ਦੱਬੀ ਚਲੋ, ਗਾਂਹ ਦੀਆਂ। ਵਿੱਚ ਕਮੈਂਟ ਆ ਰਹੇ ਆ, ਇਹਨੂੰ ਵਿੱਚੇ ਸਾੜ ਦਿਓ ਉਸ ਬੰਦੇ ਨੂੰ, ਇਹੋ ਜਿਹੇ ਬੰਦਿਆਂ ਨੂੰ ਕੱਢਣਾ ਚਾਹੀਦਾ, ਇਹ ਇਸ ਤਰ੍ਹਾਂ ਕਰੋ, ਉਸ ਤਰ੍ਹਾਂ ਕਰੋ, ਇਹਨੂੰ ਗੋਲੀ ਮਾਰੋ, ਇਹਨੂੰ ਐਂ ਕਰੋ, ਉਹ ਤਰ੍ਹਾਂ ਤਰ੍ਹਾਂ ਦੇ ਉਹਨੂੰ ਕਮੈਂਟ ਦੇ ਕੇ ਉਹਨੂੰ ਇੰਨੇ ਕੁ ਵਿਊ ਦਿੱਤੇ ਜਾ ਰਹੇ ਆ, ਕਮੈਂਟ ਦਿੱਤੇ ਜਾ ਰਹੇ ਆ, ਪਤਾ ਨਹੀਂ ਕਿੰਨੀ ਕਮਾਈ ਕਰ ਗਏ ਉਹਨਾਂ ਦਿਨਾਂ ਵਿੱਚ। ਤਾਂ ਇਹ ਗੱਲਾਂ ਬਹੁਤ ਗਲਤ ਹੈ। ਕੁਛ ਕੁ ਲੋਕ ਕਹਿ ਰਹੇ ਨੇ ਵੀ ਫੇਕ ਹੈ, ਪਰ ਕਿੱਥੇ ਸੁਣਦਾ ਕੋਈ ਕਿਸੇ ਦੀ, ਦੱਬੀ ਜਾਂਦਾ। ਮੈਂ ਸਾਰੇ ਚੈਨਲਾਂ ਦੇ ਉੱਤੇ ਜਿੱਥੇ ਕਿਤੇ ਹੈਗੇ ਸਾਰਿਆਂ ਦੇ ਕਮੈਂਟ ਕੀਤੇ ਆ ਤੇ ਉਹ ਬੀਬੀ ਦੇ ਉਸ ਤੇ YouTube channel ਤੇ ਜਾ ਕੇ ਵੀ ਕੀਤਾ ਹੈਗਾ, ਕਿਸੇ ਦੇ ਰਿਪਲਾਈ ਦੇ ਵਿੱਚ ਕੀਤਾ, ਕਿਉਂਕਿ ਸਿੱਧਾ ਨਹੀਂ ਹੁੰਦਾ ਗਾ, ਕਮੈਂਟ ਨਹੀਂ ਹੁੰਦਾ ਗਾ। ਜੇ ਤੁਸੀਂ ਕਹਿੰਦੇ ਸਬਸਕ੍ਰਾਈਬ ਕਰੋ, ਆਪਾਂ ਇਹੋ ਜਿਹੇ ਗੰਦਿਆਂ ਦਾ ਚੈਨਲ ਸਬਸਕ੍ਰਾਈਬ ਕਿਉਂ ਕਰੀਏ? ਸੋ ਇਸ ਕਰਕੇ ਜਿਹੜੀ ਅਖੀਰ ਦੇ ਉੱਤੇ ਮੈਂ ਗੱਲ ਕਹਿਣੀ ਚਾਹੁੰਦਾ, ਮੇਰੀ ਹੱਥ ਬੰਨ੍ਹ ਕੇ ਬੇਨਤੀ ਹੈ ਵੀ ਜਿਨ੍ਹਾਂ ਨੇ ਵੀ ਇਸ ਚੈਨਲ ਨੂੰ ਸਬਸਕ੍ਰਾਈਬ ਕੀਤਾ, ਉਹ ਅਨਸਬਸਕ੍ਰਾਈਬ ਕਰ ਦਿਓ। ਤੇ ਜੇ ਤੁਸੀਂ ਇਹ ਵੀਡੀਓ ਸ਼ੇਅਰ ਕੀਤੀ ਹੈ, ਬਹੁਤ ਜਣਿਆਂ ਨੇ ਸ਼ੇਅਰ ਕੀਤੀ ਹੈ, ਇਸ ਕਰਕੇ ਉਹਨੂੰ ਆਪਣੇ ਅਕਾਊਂਟ ਦੇ ਵਿੱਚ ਡਿਲੀਟ ਕਰ ਦਿਓ। ਤੇ ਉਹਦੇ ਵਿੱਚ ਉੱਥੇ ਡਿਸਲਾਈਕ ਦੀ ਵੀ ਹੈਗੀ ਹੈ, ਜਿਹੜੀ ਆ ਸੀਮਾ ਰਾਣੀ ਹੈ, ਡਿਸਲਾਈਕ ਦੀ ਆਪਸ਼ਨ ਹੈ, ਉਹਨੂੰ ਉੱਥੇ ਡਿਸਲਾਈਕ ਕਰੋ ਲਾਈਕ ਦੀ ਬਜਾਏ।
ਤਾਂ ਜਿੱਥੇ ਤੁਸੀਂ ਕੋਈ ਕਮੈਂਟ ਕੀਤੀ ਇਹਦੇ ਉੱਤੇ, ਉਹ ਕਮੈਂਟ ਤੁਸੀਂ, ਤੁਹਾਡੇ ਕੋਲ ਅਧਿਕਾਰ ਹੈ, ਤੁਸੀਂ ਡਿਲੀਟ ਕਰ ਸਕਦੇ ਹੋ, ਕਰ ਦਿਓ। ਤੇ ਇਸ ਕਰਕੇ ਇਹ ਅਸੀਂ ਕਰ ਸਕਦੇ ਹਾਂ, ਸਾਨੂੰ ਕਰਨਾ ਚਾਹੀਦਾ ਹੈ ਹਰ ਪੱਖ ਦੇ ਵਿੱਚ। ਹੋਰ ਵੀ ਬਹੁਤ ਸਾਰੀਆਂ ਵੀਡੀਓ ਇਸ ਤਰ੍ਹਾਂ ਦੀਆਂ ਆ ਰਹੀਆਂ, ਉਹਦੇ ਲਈ ਮੈਂ ਇੱਕ ਵੱਖਰੀ ਗੱਲਬਾਤ ਕਰਾਂਗਾ ਤੁਹਾਡੇ ਨਾਲ। ਸੋ ਇੱਕ ਵਾਰੀ ਫੇਰ ਬੇਨਤੀ ਹੈ ਹੱਥ ਬੰਨ੍ਹ ਕੇ ਵੀ ਜਿਹੜੇ ਵੀ ਤੁਸੀਂ ਇਸ ਤਰ੍ਹਾਂ ਦੀ ਅਫਵਾਹ ਸੀ, ਪਤਾ ਨਹੀਂ ਕਿਉਂ ਸਾਡੇ ਦਿਮਾਗ ਦੇ ਵਿੱਚ ਇਹ ਗੱਲਾਂ ਆ ਗਈਆਂ, ਅਸੀਂ ਨੈਗੇਟਿਵ ਗੱਲਾਂ ਨੂੰ ਬਹੁਤ ਉਤਸ਼ਾਹਿਤ ਕਰਨ ਲੱਗ ਗਏ ਹਾਂ। ਤਾਂ ਇਹਨੂੰ ਕਿਰਪਾ ਕਰਕੇ ਡਿਲੀਟ ਕਰ ਦਿਓ, ਵੀਡੀਓ ਲੰਬੀ ਹੁੰਦੀ ਜਾਂਦੀ ਹੈ। ਸੋ ਲੰਬੀ ਗੱਲਬਾਤ ਨਹੀਂ ਮੈਂ ਕਰਨੀ ਚਾਹੁੰਦਾ ਤੁਹਾਡੇ ਨਾਲ, ਵਾਰ-ਵਾਰ ਇਸ ਗੱਲ ਦੀ ਬੇਨਤੀ ਕਰਨੀ ਹੈ ਤੇ ਆਪਣਾ ਜਿਹੜਾ ਮਾਹੌਲ ਨੂੰ ਸਾਜ਼ਗਾਰ ਬਣਾਈ ਰੱਖੀਏ। ਜਿਹੜੇ ਪਾਸੇ ਸਾਨੂੰ ਜ਼ੋਰ ਲਾਉਣ ਦੀ ਲੋੜ ਹੈ, ਉਸ ਪਾਸੇ ਲਾਈਏ ਇਕੱਠੇ ਹੋ ਕੇ। ਸਾਨੂੰ ਮੁਆਵਜ਼ਾ ਮਿਲਣਾ ਚਾਹੀਦਾ ਹੈ, ਇਹਦੀ ਗਿਰਦਾਵਰੀ ਹੋਣੀ ਚਾਹੀਦੀ ਹੈ, ਇਹਦੀ ਸਹਾਇਤਾ ਹੋਣੀ ਚਾਹੀਦੀ ਹੈ, ਤਾਂ ਉਹ ਬਹੁਤ ਜ਼ਰੂਰੀ ਹੈ। ਬਹੁਤ ਬਹੁਤ ਧੰਨਵਾਦ।